ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਮਿੱਤਰੋ ਆਪਾਂ ਨੇ ਟਰੈਕਟਰ ਦਿਖਾਉਣਾ ਆਪਣਾ ਹੀ ਬਾਈ, ਆਪਣੇ ਕੋਲ ਟਰੈਕਟਰ ਵਿੱਚ ਆਇਆ ਵਾ ਇਹ। ਸਭ ਤੋਂ ਪਹਿਲਾਂ ਮਿਲੋ ਬਾਈ ਕਰਨਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਆ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਨਵੀਂ ਤਾਜੀ ਕੋਈ?
ਹੋਰ ਠੀਕ ਆ ਵੀਰ।
ਨਵੀਂ ਤਾਜੀ ਕੋਈ ਨਹੀਂ?
ਨਾ ਨਵੀਂ ਤਾਜੀ ਕੋਈ।
ਠੀਕ ਹੈ ਇਹਨਾਂ ਕਰ
ਠੀਕ ਹੈ, ਮਾੜਾ ਉੱਚੀ ਬੋਲੇਗਾ ਮੇਰਾ ਬਾਈ।
ਓਕੇ ਵੀਰੇ।
ਹਾਂ
ਆਵਾਜ਼ ਐਡੀ ਕਿ ਮੇਰੀ ਆ।
ਮਾਈਕ ਵਾਜ
ਹਾਂ, ਆਵਾਜ਼ ਤੇਰੀ ਬਥੇਰੀ ਆ, ਤੂੰ ਬੋਲਦਾ ਹੀ ਘੱਟ ਆ।
ਹੂੰ।
ਤੇ ਬਾਈ 475 ਦਿਖਾਉਣਾ ਆਪਾਂ ਤੁਹਾਨੂੰ ਅੱਜ ਜਾਇਜ਼ ਮੁੱਲ ਵਾਲਾ, ਠੀਕ ਹੈ ਜੀ।
ਜੈ ਤੇਰੇ
ਤੇ ਜੋ ਵੀ ਗੱਲਬਾਤ ਹੈ ਟਰੈਕਟਰ ਦੀ, ਰੇਟ, ਮਾਡਲ ਤੁਹਾਨੂੰ ਸਾਰਾ ਕੁਝ ਦੱਸਾਂਗੇ, ਵੀਡੀਓ ਨੂੰ ਦੇਖਿਓ ਪੂਰੀ, ਠੀਕ ਹੈ ਜੀ। ਕਈ ਮੇਰੇ ਵੀਰ ਵੀਡੀਓ ਪੂਰੀ ਨਹੀਂ ਦੇਖਦੇ, ਮਾੜੀ ਜਿਹੀ ਦੇਖ ਕੇ ਫੋਨ ਕਰ ਲੈਂਦੇ ਆ, ਫੇਰ ਥੋੜ੍ਹਾ ਜਿਹਾ ਔਖਾ ਲੱਗਦਾ, ਦੁਬਾਰਾ ਸਾਰੀ ਜਾਣਕਾਰੀ ਦੇਣੀ ਪੈਂਦੀ ਹੈ।
ਜੀ ਲਾ ਕੇ ਜੀ ਲਾ ਕੇ ਜੀ ਲਾ ਕੇ ਦੇਖਿਓ ਕਿ ਚੰਗੀ ਤਰ੍ਹਾਂ।
ਹੈ ਬਾਈ? ਹਾਂ, ਸੁੱਖਾ ਬਾਈ ਵੀ ਅੱਜ ਆਇਆ ਵਾ। ਹੋ ਸੁੱਖੇ ਬਾਈ?
ਠੀਕ ਹੈ, ਠੀਕ ਹੈ, ਵਧੀਆ।
ਠੀਕ ਹੈ ਜੀ, ਠੀਕ ਹੈ।
ਹਾਂ ਹਾਂ,
ਤੇ ਸੁੱਖੇ ਬਾਈ ਦੇ ਬਾਈ ਜਾਣ ਪਛਾਣ ਬੰਦੇ ਕੋਲੋਂ ਟਰੈਕਟਰ ਆਇਆ ਵਾ ਇਹ। ਸੁੱਖੇ ਬਾਈ ਕਿਵੇਂ, ਠੀਕ ਆ ਟਰੈਕਟਰ?
ਪੁਰਜਾ ਰੇਟ ਹੈ ਬਹੁਤ ਵਧੀਆ ਟਰੈਕਟਰ।
ਸੁੱਖੇ ਆਪਾਂ ਨੇ ਜਮੀ ਜਾਇਜ਼ ਰੇਟ 'ਚ ਦੇ ਦੇਣਾ ਬਾਈ, ਹੈਂ।
ਠੀਕ ਹੈ, ਠੀਕ ਹੈ, ਹਾਂ ਹਾਂ, ਲੈ ਹੋਰ ਕਿਆ।
ਆਪਣੇ ਨੂੰ ਟਰੈਕਟਰ ਬਹੁਤ ਕੱਟ ਲਏ ਵਿੱਚ, ਆਪਾਂ ਨੇ ਹੁਣ ਜਿੰਨੇ ਵੀ ਟਰੈਕਟਰ ਹੋ ਗਏ ਆਪਾਂ ਨੇ ਦੇ ਦੇਣੇ ਸਾਰੇ, ਬਸ ਪੈਸੇ ਪੂਰੇ ਹੋ ਗਏ ਦੇ ਦੇਣੇ।
ਹਾਂ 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 ਹਾਂ, ਮੈਂ ਬੰਡੇ ਦੇਣੇ
ਬਾਈ ਮਖੌਲ ਕਰਦਾ ਬਾਈ, ਕਹਿੰਦਾ ਹੁਣ ਤਾਂ ਵੰਡੇ ਦੇਣੇ ਇਹਨਾਂ ਨੇ। ਤੇ ਸੁੱਖੇ ਬਾਈ 98 ਮਾਡਲ ਹੈ ਇਹ, 98 ਹੈ ਨਾ।
ਆ ਜਾ 98। ਹੂੰ।
ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਤਾਂ ਮੰਨ ਕੇ ਚਲੋ ਬਈ 25-30 ਕੇ ਪੈਸੇ ਹੀ ਆ, ਠੀਕ ਹੈ ਜੀ।
ਹਾਂ ਜੀ,
ਜੇ ਤੁਸੀਂ ਹੁਣ ਇਹਨੂੰ ਘਸੇ ਵੇ ਮੰਨ ਲਓ, ਜਿੱਕਣਾ ਮਰਜ਼ੀ ਮੰਨ ਲਓ, ਉਹ ਤੁਹਾਡੀ ਇੱਛਾ, ਠੀਕ ਹੈ। ਰੰਗ ਰੂਪ ਦਾ ਸੁੱਖੇ ਰੀਜਨਲ ਹੈ ਸਾਰਾ, ਰੰਗ ਦਾ ਬਾਈ ਸਾਰਾ ਰੀਜਨਲ ਹੈ, ਠੀਕ ਹੈ ਜੀ।
ਪੂਰਾ ਪੂਰਾ ਲਾਲੋ ਲਾਲ।
ਹਾਂ ਠੀਕ ਹੈ ਜੀ। ਇੱਕ ਤੁਹਾਨੂੰ ਗਾਰੰਟੀ ਮਿਲੂਗੀ, ਜਿੰਨੇ ਵੀ ਆਪਣੇ ਏਜੰਸੀ ਦੇ ਟਰੈਕਟਰ ਮਿਲਣਗੇ ਤੁਹਾਨੂੰ ਸਾਰੀਆਂ 'ਚ, ਸਾਡੀ ਨਹੀਂ ਸਾਰੀਆਂ 'ਚ। ਉਰੇ ਆ ਕੇ ਕਿਸੇ ਟਰੈਕਟਰ ਨਾਲ ਬਾਈ ਛੇੜਖਾਨੀ ਨਹੀਂ ਹੁੰਦੀ ਹੈਗੀ, ਜਿਵੇਂ ਆਉਂਦਾ ਟਰੈਕਟਰ ਉੱਦਾਂ ਹੀ ਆਉਂਦਾ ਉਰੇ।
ਆ ਬੋਲਟ ਮੈਂ ਚੰਗੀ ਤਰ੍ਹਾਂ
ਹੈ ਜੀ,
ਕੀ ਕਹਿੰਦੇ?
24 ਨੰਬਰ ਪੰਜ ਬੋਟੀਆਂ ਕਾ ਸੋਨਾ ਕਰਦਾ ਅਸੀਂ ਨਹੀਂ ਨੇ ਭੁੱਲ ਗਿਆ।
ਕਾਸ ਹੋਣਾ ਬਾਈ ਚੰਗੀ ਤਰ੍ਹਾਂ। ਇਹਦੇ ਬਾਈ ਸਪੈਂਡਲ ਗਰੀਸ ਕਰੇ ਤੇ ਖੋਲ ਕੇ ਥੋੜ੍ਹਾ ਜਿਹਾ ਨਾ, ਇਹ ਇੱਕ ਇਹਦਾ ਬੈਰਿੰਗ ਟੁੱਟਿਆ ਹੋਇਆ ਸਪੈਂਡਲ ਵਾਲਾ, ਉਹ ਕੱਲ੍ਹ ਨਵੇਂ ਪਾਏ ਅਸੀਂ। ਇਹ ਨਾ ਸੁੱਕੇ ਪਾਨੇ ਨਾਲ ਕਾਸ ਹੋਣਾ ਬਾਈ ਚੰਗੀ ਤਰ੍ਹਾਂ, ਰੋਟੀ ਨਾਲ।
ਰੋਟੀ ਦਾ ਕਾ ਸਕਦਾ ਰਾੜ
ਹਾਂ ਤੇ ਬਾਈ ਮਾਡਲ ਹੈਗਾ 98, ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ, ਠੀਕ ਹੈ ਜੀ, ਦੇਖ ਲਓ। ਬਾਕੀ ਤੁਹਾਨੂੰ ਪਿੱਛੋਂ ਵੀ ਦਿਖਾਉਂਦੇ ਆ। ਹੁੱਕ ਹੱਕ ਵਧੀਆ ਹੈਵੀ ਪਈ ਹੋਈ ਹੈ ਜੀ, ਲਿੰਕਾਂ ਵੀ ਦੂਈਆਂ ਪਈਆਂ ਹੋਈਆਂ ਬਾਈ ਜਿਹੜੀਆਂ ਹੁੰਦੀਆਂ ਆਪਣੀਆਂ, ਠੀਕ ਹੈ ਜੀ। ਤੇ ਇੱਧਰੋਂ ਵੀ ਦੇਖ ਲਓ ਗੱਲਬਾਤ। ਹਾਂਜੀ, ਚੱਲਵੀਂ ਹੁੱਕ ਹੈ ਜੀ, MRF ਦੇ ਟਾਇਰ ਆ ਬਾਈ ਟਰੈਕਟਰ ਨੂੰ। ਥੋੜ੍ਹਾ ਜਿਹਾ ਬਾਈ ਬੈਟਰੀ ਹੋਈ ਵੀ ਡਾਊਨ ਆ, ਕਿਉਂਕਿ ਹੁਣ ਸਲਫਾ ਸੁਲਫਾ ਵੱਜੀ ਨੇ ਬਾਈ ਟਰੈਕਟਰ ਨੂੰ, ਤਾਂ ਕਰਕੇ ਟਰੈਕਟਰ ਹੋਇਆ ਵਾ ਧੱਕਾ ਸਟਾਰਟ, ਤਾਂ ਹੀ ਆਪਾਂ ਥੋੜ੍ਹਾ ਜਿਹਾ ਰੋਡ ਪਰ ਲਾਇਆ ਵਾ। ਚੱਲੀ ਜਾਵੇ ਟਰੈਕਟਰ ਫੇਰ ਬਾਈ ਸੈਲਫ ਸਟਾਰਟ ਰਹਿੰਦਾ, ਠੀਕ ਹੈ ਜੀ। ਤੇ ਬਾਕੀ ਆਪਾਂ ਤੁਹਾਨੂੰ ਟਰੈਕਟਰ ਸਟਾਰਟ ਸਟੂਟ ਕਰਕੇ ਦਿਖਾਉਂਦੇ ਆ। ਕਰਨ ਵੀਰ ਮਾੜਾ ਵੀਰੇ ਹੁਣ ਮਾਰ ਕੇ ਗੇਅਰ ਪਾ ਕੇ ਨਾ ਇਹਨੂੰ ਸਟਾਰਟ ਕਰ ਦੇ। ਲੈ ਜੀ ਬਾਈ ਟਰੈਕਟਰ ਦੀ ਸਟਾਰਟਿੰਗ ਕਰਿਓ ਚੈੱਕ।
ਇੰਜਣ ਬਹੁਤ ਦਾ ਰੇਟ
ਹਾਂ ਇੰਜਣ ਪੂਰਾ ਕਾਇਮ ਆ ਬਾਈ। ਲੈ ਬਾਈ ਇੰਨੇ ਕੁ ਧੱਕੇ ਨਾਲ ਸਟਾਰਟ ਹੋ ਗਿਆ, ਬਹੁਤੀ ਜੱਦੋ ਜਹਿਦ ਕਰਨ ਦੀ ਲੋੜ ਨਹੀਂ ਪਈ ਹੈਗੀ।
ਬਹੁਤ ਹੀ
ਇਹ ਲੋ ਬਾਈ ਸਟਾਰਟਿੰਗ ਸਟੂਟਿੰਗ ਚੈੱਕ ਕਰ ਲਓ, ਆਵਾਜ਼ ਵੂਜ ਵਧੀਆ ਬਾਹਰ।
ਲੈ ਜੀ ਕਰੋ ਚੈੱਕ। ਉੱਥੇ ਲਾ ਲੈ ਟਰੈਕਟਰ
ਮੈਂ ਕਿਹਾ ਫਸਰੀ ਗੱਡੀ ਬਹੁਤ ਲੱਗੀ।
ਹੈ ਜੀ। ਛਤਰੀ, ਹਾਂ ਛਤਰੀ ਬਹੁਤ ਹੈਵੀ ਲੱਗੀ ਬਾਈ। ਕਿਉਂਕਿ ਬਾਈ ਜੌਂਡੀਅਰ ਵਿਕ ਲਿਆ ਅੱਜ ਇਹਨਾਂ ਦਾ।
ਠੀਕ ਹੈ।
ਬਾਈ ਕੱਲ ਆਪਾਂ ਨੇ ਇੱਕ ਜੌਂਡੀਅਰ ਦੀ ਵੀਡੀਓ ਪਾਈ ਸੀ, ਉਹਦੇ 'ਚ ਮੈਂ ਥੋੜੀ ਗਲਤੀ ਮੇਰੇ ਤੋਂ ਆਈ ਹੋ ਗਈ, ਮੈਂ ਨੰਬਰ ਨਹੀਂ ਪਾਇਆ ਇਹਨਾਂ ਦਾ। ਮੈਨੂੰ ਅੱਜ ਕਈ ਫੋਨ ਆਏ, ਇੱਕ ਦੋ ਵੀਰੇ ਦੇਖਣ ਵੀ ਆਏ ਸੀ ਟਰੈਕਟਰ, ਤੇ ਅੱਜ ਇਹਦਾ ਟਰੈਕਟਰ ਦਾ ਸੌਦਾ ਹੋ ਗਿਆ ਜੌਂਡੀਅਰ ਦਾ 20 ਮਾਡਲ ਦਾ ਹਨਾ, ਲੈ ਕੇ ਟਰੈਕਟਰ।
ਲੈ ਗਏ। ਲੈ
ਠੀਕ ਹੈ ਜੀ। ਟਰੈਕਟਰ ਤੂੰ ਕਿਉਂ ਵੀ ਟਰੈਕਟਰ ਰੇਟ 'ਚ ਤਾਂ ਹਨਾ, ਰੇਟ ਮਾਦਾ ਟਰੈਕਟਰ, ਹਾਂ ਟਾਇਰ ਟੂਰ ਨਾਲ ਦੇ ਤੇ ਵਧੀਆ ਚੀਜ਼ ਬਾਈ, ਖੜਦੀ ਨਹੀਂ ਹੈਗੀ, ਵਿਕ ਜਾਂਦੀ ਹੈ।
ਠੀਕ ਨੇ, ਸਾਫ ਸਾਫ ਰੇਟ ਮਾਰਦਾ ਟਰੈਕਟਰ ਦਾ ਯਾਰ, ਵਧੀਆ ਟਰੈਕਟਰ। ਭਾਅ ਨਾਲ ਗਿਆ ਟਰੈਕਟਰ ਯਾਰ, ਭਾਅ ਨਾਲ ਗਿਆ।
ਹੈ ਜੀ ਹਾਂ ਹਾਂ, ਰੇਟ 'ਚ ਗਿਆ ਟਰੈਕਟਰ ਬਾਈ ਬਿਲਕੁਲ। ਤੇ ਤੂੰ ਕਹਿੰਦਾ ਰੇਟ ਰੂਟ ਕਿੰਨਾ ਮੰਗਣਾ ਬਾਈ ਟਰੈਕਟਰ ਦਾ? ਰੇਟ ਇਹਦਾ ਬਾਈ ਇਹਦਾ ਮੁੱਲ ਕਰਦੇ ਆ ਜੀ ਆਪਾਂ 1,35,000 ਰੁਪਈਆ ਜੀ। ਠੀਕ ਆ, ਥੱਲੇਦਾਰ ਲੈ 1,35,000 ਰੁਪਈਆ ਮੁੱਲ ਕਰਦੇ ਆ ਇਹਦਾ ਜੀ। ਬਾਕੀ ਜੋ ਵੀ ਮਾਣ ਤਾਣ ਹੈ ਤੁਹਾਡਾ ਆਏ ਤੇ ਮੌਕੇ ਤੇ ਹੋ ਜਾਊਗਾ ਜੀ। ਠੀਕ ਹੈ ਜੀ, ਆ ਕੇ ਟਰੈਕਟਰ ਚੈੱਕ ਕਰ ਲਿਓ, ਤਸੱਲੀ ਕਰ ਲਿਓ, ਬਾਅਦ 'ਚ ਸੌਦਾ ਕਰ ਲਿਓ ਬਾਈ। ਇਹਦੀ ਜਿਹੜੀ ਆਰਸੀ ਹੈ ਨਾ ਜੀ ਕਾਪੀ, ਉਹ ਚਿੱਪ ਵਾਲੀ ਆਰਸੀ ਆ। ਠੀਕ ਹੈ ਜੀ, ਤੁਹਾਨੂੰ ਇਹਦੀ ਚਿੱਪ ਵਾਲੀ ਆਰਸੀ ਮਿਲੂਗੀ, ਪਾਸ ਨਹੀਂ ਹੈਗਾ, ਉੱਦਾਂ ਆਰਸੀ ਚਿੱਪ ਵਾਲੀ ਬਣੀ ਹੋਈ ਆ। ਤੇ ਸਾਡਾ ਹੁਣ ਟਰੈਕਟਰ ਹੋ ਗਿਆ ਬਾਈ ਅੰਦਰ ਲਾਉਣ ਦਾ ਟਾਈਮ। ਅੱਜ ਅਸੀਂ ਥੋੜ੍ਹਾ ਸਾਜਰੇ ਚੱਲੇ ਹਾਂ, ਟਾਈਮ ਦਾ ਵੈਸੇ ਹੋਇਆ ਨਹੀਂ, ਤਾਂ ਅਸੀਂ ਥੋੜ੍ਹਾ ਟਾਈਮ ਨਾਲ ਚੱਲੇ ਹਾਂ ਜੀ। ਠੀਕ ਹੈ ਜੀ। ਤੇ ਹੋਰ ਬਾਈ ਦੱਸਣਾ ਕੁਛ ਟਰੈਕਟਰ ਬਾਰੇ?
ਨਾ ਬਈ, ਠੀਕ ਹੈ, ਓਕੇ ਹੈ।
ਠੀਕ ਆ ਲੈ ਬਾਈ, ਸਾਡੇ ਬੰਦੇ ਨੇ ਪਾਸ ਕਰਤਾ ਬਾਈ, ਕਹਿੰਦਾ ਓਕੇ ਆ। ਠੀਕ ਹੈ ਟਰੈਕਟਰ ਬਾਈ ਠੀਕ ਆ, ਰੇਟ 'ਚ ਟਰੈਕਟਰ। ਬਾਕੀ 1.35 ਆਪਾਂ ਨੇ ਮੁੱਲ ਕਰਿਆ, ਬਾਕੀ ਮਾਣ ਤਾਣ ਕਰ ਦਾਂਗੇ। ਕਿਸੇ ਵੀ ਵੀਰ ਨੇ 475 ਲੈਣਾ ਹੋਇਆ, ਕਿਸੇ ਕੋਲ ਛੋਟੀ ਖੇਤੀ ਆ ਜਾਂ ਕਿਸੇ ਨੇ ਨਾਲ ਰੱਖਣਾ ਟਰੈਕਟਰ, ਵਧੀਆ ਟਰੈਕਟਰ ਆ ਬਾਈ, ਇਹਨਾਂ ਦੀ ਮਾਰਕੀਟ ਵੀ ਵਧੀਆ। ਠੀਕ ਆ ਜੀ। ਟਰੈਕਟਰ ਸਾਰਾ ਓਰੀਜਨਲ ਆ, ਜਿਵੇਂ ਤੁਹਾਨੂੰ ਵੀਡੀਓ 'ਚ ਦਿਖਾਇਆ ਟਰੈਕਟਰ ਇਦਾਂ ਹੀ ਮਿਲੂਗਾ ਬਾਈ ਤੁਹਾਨੂੰ। ਟਾਇਰ ਬਾਈ ਜ਼ਰੂਰ ਘੱਟ ਹੈਗੇ ਆ, ਬੈਟਰੀ ਡਾਊਨ ਆ ਵੈਸੇ, ਚੱਲੇ ਦੇ ਸਟਾਰਟ ਹੋ ਜਾਂਦੀ ਆ। ਜੇ ਟਰੈਕਟਰ ਆਪਾਂ ਉਰੇ ਥੋੜ੍ਹਾ ਤੁਹਾਨੂੰ ਦਿੱਕਤ ਰਹਿੰਦੀ ਹੈ, ਟਰੈਕਟਰ ਸਟਾਰਟ ਸਟੂਟ ਬਹੁਤ ਹੁੰਦਾ, ਤਾਂ ਕਰਕੇ ਸਾਡੇ ਕੋਲ ਬੈਠ ਕੇ ਬੈਟਰੀ ਡਾਊਨ ਹੋ ਜਾਂਦੀ ਬਾਈ। ਠੀਕ ਆ ਜੀ। ਬਸ ਲਾ ਦੇ ਵੀਰੇ ਅੰਦਰ। ਬਾਕੀ ਬਾਈ ਉਹਦਾ ਉਹ ਚੱਲਦਾ ਪ੍ਰੈਸ਼ਰ ਵਾਲਾ ਮੀਟਰ ਚੱਲਦਾ। ਬਾਕੀ ਆਪਾਂ ਤੁਹਾਨੂੰ ਇੱਕ ਵਾਰ ਤਾਂ ਪ੍ਰੈਸ਼ਰ ਪ੍ਰੂਸ਼ਰ ਚੈੱਕ ਕਰਾਉਣੇ ਬਾਈ।
ਚੱਲਦਾ ਹੈ।
ਲੈ ਹਲੋ ਬਾਈ, ਬਸ ਬਸ ਸਾਰਾ ਕੁਝ ਓਕੇ ਹੈ ਜੀ। ਠੀਕ ਹੈ ਜੀ। ਜਿਹਨੇ ਵੀ ਟਰੈਕਟਰ ਲੈਣਾ ਏ, 475 ਰੋਪੜ ਇੰਡੋ ਫਾਰਮ ਏਜੰਸੀ 'ਚ ਖੜਾ ਏ, ਨੰਬਰ ਨੋਟ ਕਰ ਲਿਓ ਜੀ। ਨੰਬਰ ਬਾਈ ਮੈਂ ਇਹ 'ਚ ਆਪਣਾ ਨੰਬਰ ਨਹੀਂ ਪਾਉਂਗਾ ਜੀ, ਕਿਉਂਕਿ ਮੈਨੂੰ ਬਾਈ ਫੋਨ ਫਾਨ ਬਹੁਤ ਆਉਂਦੇ ਆ। 9872204427 ਇਹ ਨੰਬਰ 'ਤੇ ਕਾਲ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ। ਬਾਕੀ ਹੋਰ ਵੀ ਆਪਣੇ ਰੋਪੜ ਤੁਹਾਨੂੰ ਸਾਰੇ ਟਰੈਕਟਰ ਮਿਲ ਜਾਂਦੇ ਨੇ ਏਜੰਸੀਆਂ 'ਚ ਖੜੇ ਹੋਏ। ਠੀਕ ਹੈ ਜੀ। ਲੱਖ ਰੁਪਏ ਤੋਂ ਲੈ ਕੇ 5, 6, 7, 8 ਲੱਖ ਤੱਕ ਦਾ ਪੁਰਾਣਾ ਟਰੈਕਟਰ ਉਰੇ ਹੁੰਦਾ ਬਾਈ। ਸਵਰਾਜ ਵਾਲੇ ਵੀਰਾਂ ਕੋਲ ਕਾਫੀ ਟਰੈਕਟਰ ਖੜੇ ਆ ਪੁਰਾਣੇ, ਦੇਖ ਸਕਦੇ ਹੋ।
ਠੀਕ ਹੈ ਜੀ, 1, 2, 3, 4, 5, 6। ਠੀਕ ਹੈ ਜੀ। ਸਵਰਾਜ ਵਾਲਿਆਂ ਕੋਲ ਸਾਰੇ ਬ੍ਰਾਂਡ ਖੜੇ ਆ। ਸੋਨਾਲੀਕਾ ਖੜਾ ਏ, ਦੋ ਸੋਨਾਲੀਕਾ ਖੜੇ ਆ, ਫਾਰਮ ਟਰੈਕ ਖੜਾ ਏ, ਜੌਂਡੀਅਰ ਖੜਾ ਏ। ਠੀਕ ਹੈ ਜੀ, ਸਾਰੇ ਟਰੈਕਟਰ ਖੜੇ ਨੇ ਇਹਨਾਂ ਕੋਲ ਬਾਈ। ਸੋਨਾਲੀਕਾ ਵਾਲੇ ਵੀਰਾਂ ਕੋਲ ਸਵਰਾਜ ਖੜਾ ਏ 2024 ਮਾਡਲ। ਠੀਕ ਹੈ ਜੀ, ਇੱਧਰ ਜੌਂਡੀਅਰ ਵਾਲੇ ਵੀਰਾਂ ਕੋਲ ਵੀ ਸੋਨਾਲੀਕਾ ਖੜਾ ਏ। ਸੋਨਾਲੀਕਾ ਵਾਲੇ ਵੀਰਾਂ ਕੋਲ ਵੀ ਹੋਰ ਟਰੈਕਟਰ ਖੜੇ ਆ ਬਾਈ। ਠੀਕ ਹੈ ਜੀ, ਤੇ ਉਰੇ ਤੁਹਾਨੂੰ ਤਕਰੀਬਨ ਬਾਈ 25 ਤੋਂ 30 ਟਰੈਕਟਰ ਮਿਲ ਜਾਣੇ ਆ ਪੁਰਾਣੇ। ਠੀਕ ਹੈ ਜੀ, ਜਿਹਨੇ ਵੀ ਕੋਈ ਦੇਖਣਾ ਹੈ ਉਰੇ ਆ ਕੇ ਦੇਖ ਸਕਦੇ ਆ। ਤੇ ਜਿਹੜੇ ਰੇਟ ਹੁੰਦੇ ਆ ਬਾਈ ਫੋਨ ਦੇ ਹੋਰ ਹੁੰਦੇ ਸਾਡੇ ਕੋਲ, ਉਰੇ ਸੌਦਾ ਇਹਦੇ ਹੋਰ ਹੁੰਦੇ ਰੇਟ। ਤਾਂ ਵੀਰਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਸੌਦਾ ਬਾਈ ਫੋਨ ਤੇ ਨਾ ਕਰਿਆ ਕਰੋ, ਉਰੇ ਆ ਕੇ ਟਰੈਕਟਰ ਦੇਖ ਕੇ ਤਸੱਲੀ ਕਰਕੇ ਫੇਰ ਸੌਦਾ ਕਰਿਆ ਕਰੋ। ਠੀਕ ਨਹੀਂ ਵੀਰੇ?
ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਠੀਕ ਹੈ ਜੀ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਆਪਣਾ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਬਾਈ ਸੇਮ ਪੇਜ ਆ Jaggu Mahal ਦੇ ਨਾਮ ਤੇ ਚੱਲਦਾ, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰ ਲਿਓ ਜਿਹੜੇ ਵੀਰ ਆਪਣੇ ਨਾਲ YouTube ਤੇ ਜੁੜੇ ਹੋਏ ਆ। ਤੇ ਬਾਕੀ ਕਿਸੇ ਵੀ ਇਹਨਾਂ ਕੋਲ ਪੁਰਾਣਾ ਟਰੈਕਟਰ ਵੇਚਣਾ ਵੀ ਹੁੰਦਾ ਤਾਂ ਵੀ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ, ਆਪਾਂ ਨਵਿਆਂ ਦੇ ਨਾਲ ਨਾਲ ਪੁਰਾਣੇ ਟਰੈਕਟਰ ਵੀ ਲੈਂਦੇ ਆ। ਠੀਕ ਹੈ ਜੀ, ਟਰੈਕਟਰ ਕਾਗਜ਼ਾਂ ਪੱਤਰਾਂ ਦਾ ਵਧੀਆ ਹੋਵੇ ਤੇ ਟਰੈਕਟਰ ਉੱਦਾਂ ਵਧੀਆ ਹੋਵੇ, ਚੱਲਣ ਵਾਲਾ ਹੋਵੇ, ਬਸ ਚੀਜ਼ ਤਾਂ ਚਲੋ ਉਹਨੇ ਰੇਟ 'ਚ ਵਿਕਣੀ ਹੈ ਬਾਈ। ਠੀਕ ਹੈ ਜੀ, ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।